ਪਿੰਡਾਂ ਦੇ ਵਿੱਚ ਡਿਮਾਂਡ ਆ ਕਾਫੀ ਲੰਮੇ ਸਮੇਂ ਤੋਂ ਸੜਕਾਂ ਨਹੀਂ ਸੀ ਬਣੀਆਂ ਤੇ ਹੁਣ तकरीबन ਕਾਫੀ ਜਿਆਦਾ ਸੜਕਾਂ ਦੇ ਹਾਲਾਤ ਮਾੜੇ ਨੇ ਹੁਣ ਪਿੰਡਾਂ ਦੇ ਵਿੱਚ ਲਿੰਕ ਰੋਡ ਦਾ ਕੰਮ ਜਿਹੜਾ ਸ਼ੁਰੂ ਕਰ ਦਿੱਤਾ ਗਿਆ ਉਹ ਲਿੰਕ ਰੋਡ ਦੇ ਜਿਹੜੇ ਸਟੈਪ ਬਾਈ ਸਟੈਪ ਹੋਣਾ ਜੋ-ਜੋ ਆਪਣੇ ਪਿੰਡਾਂ ਦੇ ਵਿੱਚ ਲੋਝਾਂ ਜਿੱਥੇ ਜਿੱਥੇ ਜਿਆਦਾ ਜ਼ਰੂਰਤ ਹੈ ਉੱਥੇ-ਉੱਥੇ ਦੇ ਆਪਾਂ ਵਿਗਟਨ ਜਿਹੜੇ ਆ ਸ਼ੁਰੂ ਕਰਾਂਗੇ ਸੋ ਕੁਝ ਸੜਕਾਂ ਜਿਹੜੀਆਂ ਪਾਸ ਹੋ ਚੁੱਕੀਆਂ ਨੇ ਕੁਝ ਪੈਂਡਿੰਗ ਨੇ ਜਿਹੜੀਆਂ ਰਹਿੰਦੀਆਂ ਨੇ ਆਪਾਂ ਉਹਨਾਂ ਨੂੰ ਵੀ ਪੂਰਾ ਕਰਕੇ ਤੇ ਪਿੰਡਾਂ ਦੇ ਵਿੱਚ ਜਿਹੜੇ ਸਾਡੇ ਬਜ਼ੁਰਗ ਆ ਸਾਡੀਆਂ ਮਾਵਾਂ ਭੈਣਾਂ ਦਾ ਰਾਸ ਖਾਲਾ ਕਰੀਏ ਜਿਹੜੀ ਵਿਖਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਜਿਹੜੀਆਂ ਬਰਸਾਤਾਂ ਜਾਦਾ ਪੈਣ ਕਰਕੇ ਕਿਉਂਕਿ ਜਿਹੜੀ ਲੁੱਕ ਹੁੰਦੀ ਆ ਉਹਦਾ ਮੇਨ ਜਿਹੜਾ ਵੈਰੀ ਹੁੰਦਾ ਉਹ ਪਾਣੀ ਹੁੰਦਾ ਜਦੋਂ ਬਰਸਾਤਾਂ ਜ਼ਿਆਦਾ ਹੁੰਦੀਆਂ ਨੇ ਪਾਣੀ ਜਿੱਤੇ ਖੜਦਾ ਉੱਥੇ ਸੜਕਾਂ ਟੁੱਟ ਜਾਂਦੀਆਂ ਸੋ ਆਪਾਂ ਬੜਾ ਵਧੀਆ ਚੇਚੇ ਟੰਗ ਦੇ ਨਾਲ ਜਿਹੜੇ ਪੀ ਡਬਲਯੂ ਡੀ ਡਿਪਾਰਟਮੈਂਟ ਦੇ ਸਾਰੇ ਅਫਸਰ ਸਹਿਬਾਨਾਂ ਨੂੰ ਬੇਨਤੀ ਕੀਤੀ ਆ ਵੀ ਵਧੀਆ ਟੰਗ ਨਾਲ ਇਹ ਸੜਕਾਂ ਜਿਹੜੀਆਂ ਲੋਕ ਸਮਰਪਿਤ ਕਰੀਏ ਆਪਾਂ ਤਾਂ ਜੋ ਕਿ ਆ ਕਾਫੀ ਆਉਣ ਵਾਲੇ ਸਮੇਂ ਨੂੰ ਵੀ ਐਸੀਆਂ ਸੜਕਾਂ ਬਣਨ ਜਿਹੜੀਆਂ ਕਾਫੀ ਲੰਮਾ ਸਮਾਂ ਲੱਗਣਾ। ਬਿਲਕੁਲ ਜੀ ਉਹ ਸੀਐਮ ਸਾਹਿਬ ਦਾ ਟਾਈਮ ਜਿਹੜਾ ਬਿਲਕੁਲ ਉਹਨਾਂ ਨੇ ਜਦੋਂ ਵੀ ਹੁਕਮ ਹੋ ਗਿਆ ਉਦੋਂ ਫਿਰ ਆਪਾਂ ਤਹਿਸੀਲ ਕੰਪਲੈਕਸ ਦਾ ਜਿਹੜਾ ਅਧਿਕਾਰ ਕਰਾਂਗੇ ਔਰ ਉਹਦੇ ਨਾਲ ਮੈਨੂੰ ਆਸ ਆ ਵੀ ਹੋਰ ਵੀ ਜਿਹੜੇ ਵਿਕਾਸ ਕਾਰਜਾਂ ਦਾ ਹੁਣ ਕੱਲ ਜਿਹੜਾ ਬੀਤਿਆ ਉਹਦੇ ਵਿੱਚ ਹੁਣ ਕਨਨਵਰ ਰੋਡ ਤੇ ਬੜੀ ਦਿੱਕਤ ਆ ਰਹੀ ਬੜੀ ਡਿਮਾਂਡ ਸੀ ਵੀ ਉੱਥੇ ਹਨੇਰਾ ਹੁੰਦਾ ਜ਼ਿਆਦਾ ਲਾਈਟਾਂ ਦੀ ਸੋ ਕੱਲ ਉੱਥੇ ਵੀ ਜਿਹੜਾ ਲਾਈਟਾਂ ਦਾ ਜਿਹੜਾ ਉਦਘਾਟਨ ਆ ਉਹ ਕੀਤਾ ਜਿਹੜਾ ਮੈਂ ਕਹਿ ਸਕਦਾ ਸਿੰਬਲ ਚੌਂਕ ਤੋਂ ਲੈ ਕੇ ਧੁੱਪ ਸੜੀ ਤੱਕ ਉਹ ਲਾਈਟਾਂ ਜਿਹੜੀਆਂ ਲਾਈਆਂ ਜਾਣਗੀਆਂ ਕਿਉਂਕਿ ਕਾਫੀ ਉੱਥੇ ਨਵੀਆਂ ਕੋਲੀਆਂ ਵੀ ਬਿਲਕੁਲ ਜੀ ਜਿਉਂ-ਜਿਉਂ ਦੇਖੋ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ ਕਿ ਉੱਥੋਂ ਜਿਹੜੇ ਹੁਣ ਆਪਣੇ ਕੰਮਾਂ ਦੀ ਰਫ਼ਤਾਰ ਆ ਜਿਹੜੀ ਉਹਨੂੰ ਵਧੀਆ ਉਚੇਚੇ ਢੰਗ ਨਾਲ ਤਰੀਕੇ ਨਾਲ ਕੀਤਾ ਜਾ ਰਿਹਾ ਸੋ ਮੈਨੂੰ ਆਸ ਹੈ ਵੀ ਆਉਣ ਵਾਲੇ ਸਮੇਂ ਨੂੰ ਸਾਡੇ ਲੋਕਾਂ ਨੂੰ ਰਾਹਤ ਭਰੀ ਜ਼ਿੰਦਗੀ ਦੇ ਸਫਲਤਾ ਬਿਲਕੁਲ ਜੀ ਦੇਖੋ ਨਸ਼ਾ ਮੁਕਤੀ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਵੀ ਸਾਡਾ ਜਿਹੜਾ ਪਿੰਡ ਸਾਡਾ ਹਲਕਾ ਬਟਾਲਾ ਸਾਧੀਆਂ ਵਾਦਾਂ ਨੇ ਇੱਕ ਮੋਬੱਤੀ ਜਿਹੜੀ ਹੁੰਦੀ ਹੈ ਜਦੋਂ ਹਨੇਰਾ ਪਿਆ ਹੋਵੇ ਹਨੇਰਾ ਹੋਵੇ ਤੇ ਜਦੋਂ ਉਹ ਇੱਕ ਚਾਨਣ ਕਰ ਦਿੰਦੀ ਹੈ ਜਦੋਂ ਜਗਾ ਕੇ ਮੈਂ ਇਹੋ ਬੇਨਤੀ ਕਰਨਾ ਵੀ ਆਪਕੋ ਆਪਣੇ ਪਿੰਡਾਂ ਦੇ ਵਿੱਚੋਂ ਆਪਾਂ ਪੰਜਾਬ ਨੂੰ ਇੱਕ ਨਸ਼ਿਆਂ ਦੇ ਕੋਟ ਤੋਂ ਦੂਰ ਕਰਕੇ ਇੱਕ ਚਾਨਣ ਦਈਏ ਤਾਂ ਜੋ ਕਿ ਸਾਡਾ ਪੰਜਾਬ ਫਿਰ ਰੰਗਲਾ ਹੋਵੇ ਜਿਹਦੇ ਨਾਲ ਸਾਡੀ ਨੌਜਵਾਨੀ ਜਿਹੜੀ ਫਿਰ ਚੜ੍ਹਦੀ ਕਲਾ ਦੇ ਵਿੱਚ ਜਾਵੇ ਕਿਉਂਕਿ ਇਹ ਨਸ਼ਾ ਜੇ ਮੈਂ ਕੱਲਾ ਕਹਾਂ ਵੀ ਮੈਂ ਖਤਮ ਕਰ ਦਊਗਾ ਨਹੀਂ ਕਰ ਸਕਦਾ ਜਦੋਂ ਤੱਕ ਹਰ ਇਨਸਾਨੇ ਨਾ ਕਵੇ ਕਿ ਆਪਾਂ ਨਸ਼ਿਆਂ ਦਾ ਕੋੜ ਜਿਹੜਾ ਖਤਮ ਕਰਨਾ ਹੈ ਜਿਸ ਤਰ੍ਹਾਂ ਹੁਣ ਪਿੰਡਾਂ ਦੇ ਵਿੱਚ ਘਟੂ ਘਟਨੇ ਹਜ਼ਾਰ ਦੇ ਕਰੀਬ ਮੋਟਿਆ ਹੋ ਸਕਦਾ ਇੱਕ ਘਰ ਜਿਹੜਾ ਉਹ ਨਸ਼ਾ ਵੇਚਦਾ ਹੋਵੇ ਜਦੋਂ ਪਿੰਡ ਵਾਲੇ ਇਕੱਠੇ ਹੋ ਕੇ ਉਸ ਘਰ ਦੇ ਵਿੱਚ ਚਲੇ ਜਾਣਗੇ ਇਹਨਾਂ ਤੇ ਉਹਨੂੰ ਕਹਿਣਗੇ ਕਿ ਨਾ ਵੀ ਤੁਹਾਡਾ ਬੰਦਾ ਜਿਹੜਾ ਵਾ ਤੁਹਾਡਾ ਪਰਿਵਾਰ ਦੇ ਵਿੱਚੋਂ ਜੀ ਨਸ਼ਾ ਵੇਚ ਰਿਆ ਇਹਨੂੰ ਸਹੀ ਕਰ ਲਿਓ ਨਹੀਂ ਤੇ ਫਿਰ ਸਾਨੂੰ ਪੰਚਾਇਤ ਨੂੰ ਮਤਾ ਪਾ ਕੇ ਇਹਨਾਂ ਨੂੰ ਪਿੰਡ ਤੋਂ ਬਾਹਰ ਦਾ ਰੂਪ ਜਿਹੜਾ ਵਖਾਦਣਾ ਪਊਗਾ ਸੋ ਉਦੋਂ ਤੱਕ ਮੈਂ ਤੁਹਾਨੂੰ ਦੱਸਣਾ ਚਾਹੁੰਨਾ ਵਾ ਕਿ ਜਦੋਂ ਲੋਕ ਇਸ ਲੜਾਈ ਨੂੰ ਜਦੋਂ ਤੱਕ ਆਪਣੀ ਲੜਾਈ ਨਾ ਸਮਝਣਗੇ ਉਦੋਂ ਤੱਕ ਇਹ ਕੋੜ ਜਿਹੜਾ ਵਾ ਸਾਨੂੰ ਲੋਣ ਲੱਗਿਆ ਤੰਗੀ ਵੀ ਹੁੰਦੀ ਆ ਦਿੱਕਤ ਵੀ ਹੁੰਦੀ ਆ ਪਰ ਮੈਨੂੰ ਮਾਣ ਹੈ ਜਿਉਂ-ਜਿਉਂ ਮੈਂ ਪਿੰਡਾਂ 'ਚ ਜਾ ਰਿਆਂ ਕਿ ਉਤੋਂ ਇਸ ਚੀਜ਼ ਦੀ ਰਫ਼ਤਾਰ ਜਿਹੜੀ ਆ ਨਸ਼ਾ ਨਸ਼ੇਈ ਜਿਹੜੇ ਵੇਚਣ ਵਾਲੇ ਨੇ ਉਹਨਾਂ ਦੀ ਘਟਦੀ ਜਾ ਰਹੀ ਹੈ ਤੇ ਆਮ ਲੋਕਾਂ